ਗੋਲ ਨਿਕਲਿਆ ਵੇ ਤਾਂ ਵਧੀਆ ਗੱਲ ਆ ਜੀ, ਚਿੜੀਆਂ ਦੇ ਪਾਣੀ ਵਾਸਤੇ ਜੀ ਵਧੀਆ ਵਾ ਜੀ, ਕਿਉਂਕਿ ਪਹਿਲਾਂ ਆਪਣੇ ਹਨੇਰੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਆ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਗਰਮੀ ਤੋਂ ਬਚ ਕੇ ਰਹੋ ਜੀ।
ਅੱਜ ਅਸੀਂ ਡਰਾਇੰਗ ਕੰਪੀਟੀਸ਼ਨ 'ਚ ਨਹੀਂ ਸੀਗੇ, ਸਾਨੂੰ ਅੱਜ ਬਾਹਰ ਲਿਆਏ ਸੀ। ਉਹਨਾਂ ਨੇ ਆਹ ਦਿੱਤਾ ਵੀ ਪਲਾਸਟਿਕ ਬੈਨ ਕਰਨੀ ਹੈ, ਇਸ ਕਰਕੇ ਬਾਜ਼ਾਰ 'ਚ ਇਨਵਾਇਰਮੈਂਟ ਰਿਲੇਟਡ ਸੀਗਾ।
ਕੀ ਬਣਾ ਕੇ ਸੀ ਬਣਾਇਆ ਕੀ ਸੀਗਾ?
ਦੋ ਕੇਲੇ ਦਿੱਤੇ ਨੇ, ਇੱਕ ਆਹ ਝੋਲੇ ਤੇ ਇੰਨੇ ਸਾਰੇ ਸੀਗੇ।
ਝੋਲੇ ਤੇ ਕੀ? ਹਾਂਜੀ, Navjot ਦਾ ਜੀ ਜਿਹੜਾ ਰੱਖਿਆ ਹੋਇਆ ਸੀਗਾ ਚੂਚਾ, ਅੱਜ ਇਹਦੇ ਪਾਪਾ ਕਹਿੰਦੇ ਵੀ ਚੱਲ ਆਪਾਂ ਉੱਥੇ ਦੇ ਆਉਂਦੇ ਹਾਂ ਜਿਨ੍ਹਾਂ ਦੇ ਰੱਖੇ ਹੋਏ ਆ। ਤੇ Navjot ਦਾ ਜੀ ਵਿਚਾਰੇ ਦਾ ਦਿਲ ਘਟ ਰਿਹਾ ਸੀ। ਹੁੰਦਾ ਹੀ ਆ ਨਾ, ਇੰਨੇ ਟਾਈਮ ਦਾ ਇਹਨੇ ਰੱਖਿਆ ਹੋਇਆ ਸੀਗਾ, ਹੋ ਗਿਆ ਮਹੀਨੇ ਵਾਂਗੂ, ਇਹ ਨਾ ਪਿਆਰ ਜਿਹਾ ਪੈ ਜਾਂਦਾ ਵਾ, ਇਸ ਕਰਕੇ ਨਾ ਇਹਦਾ ਵਿਚਾਰੇ ਦਾ ਦਿਲ ਜਿਹਾ ਘਟ ਰਿਹਾ ਸੀਗਾ। ਆਪ ਨੂੰ ਵੀ ਥੋੜ੍ਹਾ ਜਿਹਾ ਹੁੰਦਾ ਵਾ ਨਾ ਵੀ ਫਿਰ ਵੀ ਪਿਆਰ ਪੈ ਜਾਂਦਾ ਨਾ ਜਾਨਵਰ ਨਾਲ। ਤੇ ਨਬੂ ਤਾਂ ਬਹੁਤ ਉਦਾਸ ਸੀਗਾ ਜੀ ਅੱਜ, ਬਹੁਤ ਜ਼ਿਆਦਾ। Navjot ਦਾ ਤਾਂ ਜੀਅ ਨਹੀਂ ਸੀ ਕਰਦਾ ਜੀ ਦੇਣ ਨੂੰ, ਪਰ ਫਿਰ ਵੀ ਤੁਹਾਨੂੰ ਪਤਾ ਹੀ ਹੈ ਦੇਣਾ ਹੀ ਪੈਣਾ ਨਾ। Navjot ਚਾਕੀ,
ਪਾਪਾ ਉਰੋਂ ਇਧਰੋਂ ਦੇਖ।
ਤੂੰ ਵੀ Navjot ਨਾਲ ਜਾ ਰਿਹਾ ਵਾ? ਇਹ ਵੀ ਨਾਲ ਜਾ ਰਿਹਾ ਵਾ? ਮੈਨੂੰ ਕੀ ਪਤਾ। ਹਾਂਜੀ, ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Navjot ਜੀ ਉੱਪਰ ਜਾ ਕੇ ਬਹੁਤ ਰੋਇਆ, ਫਿਰ ਮੈਂ ਇਹਨੂੰ ਮਨਾ ਲਿਆ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ ਨਾ, ਦੇਣਾ ਹੀ ਪੈਣਾ ਸੀਗਾ। ਚਲੋ ਫਿਰ ਇਹ ਮੰਨ ਤਾਂ ਗਿਆ ਨਾ ਜਿਵੇਂ ਨਾ ਕਿਵੇਂ ਕਰਕੇ। ਫਿਰ ਇਹ ਗਾਈਆਂ ਨੂੰ ਪਾਣੀ ਪਿਲਾਉਣ ਲੱਗ ਗਿਆ। ਕਹਿੰਦਾ ਮੰਮੀ ਮੇਰੇ ਤੋਂ ਨੁਕਸਾਨ ਹੋ ਗਿਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਮੇਰੇ ਤੋਂ ਘੜਾ ਟੁੱਟ ਗਿਆ।
ਹੁਣ ਤੂੰ ਗੱਲ ਖਿੱਚ ਆ ਰਹੀ ਆ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਨੂੰ ਇਹ ਸੀਗਾ ਚੱਲ ਹੈ ਨਾ ਵੀ ਕਿਸੇ ਕੰਮ ਤਾਂ ਲੱਗਿਆ। ਫਿਰ ਇਹਨੇ ਗਊਆਂ ਨੂੰ ਪਾਣੀ ਪਿਲਾਇਆ।
ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਜੀ ਬਲੌਗ ਇਹ ਤਿੰਨ ਦਿਨ ਹੋ ਗਏ ਜੀ, ਹਲੇ ਤੱਕ ਆਪਣਾ ਬਲੌਗ ਕੰਪਲੀਟ ਨਹੀਂ ਹੋਇਆਗਾ। ਤੀਜਾ ਦਿਨ ਆ ਜੀ, ਤਿੰਨ ਦਿਨਾਂ 'ਚ ਮਸਾਂ ਕੰਪਲੀਟ ਹੋਇਆ ਜੀ ਆਪਣਾ ਇਹ ਬਲੌਕ। ਤੇ ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਆ ਨਾ ਵੀ ਆਪਾਂ ਨੂੰ ਪਾਥੀਆਂ ਦੀ ਵੀ ਲੋੜ ਪੈਂਦੀ ਆ ਸਿਆਲਾਂ 'ਚ, ਇਸ ਕਰਕੇ ਮੈਂ ਕਿਹਾ ਚਲੋ ਇਹ ਵੀ ਆਪਾਂ ਸਾਂਭ ਲੈਂਦੇ ਹਾਂ ਜੀ। ਹੁਣ ਇਹ ਪੰਜ ਰੁਪਈਏ ਪਾਥੀ ਹੋ ਗਈ ਜੀ, ਸਿਆਲਾਂ 'ਚ ਦੇਖ ਲਓ ਕਿੰਨੀ ਮਹਿੰਗੀ ਹੋ ਜੂਗੀ। ਇਸ ਕਰਕੇ ਮੈਂ ਕਿਹਾ ਚਲੋ ਇਹਨਾਂ ਨੂੰ ਹੁਣ ਆਪਾਂ ਹੁਣ ਸਾਂਭ ਕੇ ਰੱਖ ਲੈਂਦੇ ਹਾਂ ਨਾ ਵੀ ਸਿਆਲਾਂ 'ਚ ਕੰਮ ਆਉਣਗੀਆਂ, ਫਿਰ ਸਿਆਲਾਂ 'ਚ ਨਹੀਂ ਇੱਦੂ ਵੀ ਮਹਿੰਗੀਆਂ ਹੋ ਜਾਣਗੀਆਂ ਨਾ। ਚਲੋ ਕਦੇ ਨਾ ਕਦਾਈ ਹੈ ਨਾ ਆਪਾਂ ਸੇਕ ਲੈਂਦੇ ਹਾਂ ਨਾ, ਲੋੜ ਪਈ ਜਾਂਦੀ ਹੈ ਨਾ ਪਾਥੀਆਂ ਦੀ, ਇਸ ਕਰਕੇ ਆਪਾਂ ਪਾਥੀਆਂ ਸਾਂਭ ਲੈਂਦੇ। ਹੋਰ ਵੀ ਮੇਰੀਆਂ ਬਹੁਤ ਸਾਰੀਆਂ ਭੈਣਾਂ ਨੇ ਨਾ ਸਾਂਭ ਕੇ ਰੱਖੀਆਂ ਹੋਣਗੀਆਂ, ਜਿਹੜੇ ਪਿੰਡਾਂ 'ਚ ਰਹਿੰਦੀਆਂ ਨੇ ਉਹਨਾਂ ਨੇ ਤਾਂ ਪੱਕੀਆਂ ਹੀ ਰੱਖੀਆਂ ਹੋਣਗੀਆਂ ਜੀ ਸਾਂਭ ਕੇ। ਸ਼ਹਿਰਾਂ ਵਾਲੇ ਤਾਂ ਤੁਹਾਨੂੰ ਪਤਾ ਹੀ ਹੈ ਜੀ, ਥੋੜ੍ਹਾ ਜਿਹਾ ਅਗਲਾ ਕਹਿ ਦਿੰਦੇ ਕਿੱਥੇ ਸਾਂਭਾਂਗੇ, ਅਤੇ ਉਹ ਤਾਂ ਫਿਰ ਸਿਆਲਾਂ 'ਚ ਹੀ ਲੈ ਲੈਂਦੇ ਆ। ਬਾਕੀ ਜੀ ਆਪੋ ਆਪਣੀ ਹੈ ਨਾ ਉਹ ਆ ਨਾ ਜਿਵੇਂ ਅਗਲੇ ਨੂੰ ਠੀਕ ਲੱਗਦਾ, ਪਰ ਆਪਾਂ ਤਾਂ ਨਾ ਪਹਿਲੇ ਹੀ ਹੁਣ ਸਾਂਭ ਲਈਆਂ ਨਾ। ਰਹਿੰਦੇ ਤਾਂ ਆਪਾਂ ਵੀ ਸ਼ਹਿਰ 'ਚ ਹੀ ਆ ਵੀ ਜਗ੍ਹਾ ਆਪਣੇ ਥੋੜ੍ਹੀ ਆ, ਪਰ ਫਿਰ ਵੀ ਆਪਾਂ ਛੱਤ 'ਤੇ ਚਲੋ ਰੱਖ ਲੈਂਦੇ ਹਾਂ ਜੀ।
ਫਿਰ ਪੰਜ ਰੁਪਈਏ ਤੋਂ ਬਾਅਦ ਦੇਖ ਲਓ ਜੀ, ਹੁਣ ਫਿਰ ਅੱਗੋਂ ਗਾਂਹ ਸਿਆਲਾਂ 'ਚ ਕਿੰਨੀ ਮਹਿੰਗੀ ਹੋ ਗਈ ਨਾ। ਅਗਲਾ ਸਾਂਭ ਸਵਈਆ ਕਰਦਾ, ਸਾਰੇ ਮੀਂਹ ਹਨੇਰੀ ਤੋਂ ਸਾਂਭ ਕੇ ਰੱਖਦਾ, ਮਹਿੰਗੀ ਤਾਂ ਫਿਰ ਅਗਲਾ ਕਰਦਾ ਹੀ ਆ ਨਾ। ਇਸ ਕਰਕੇ ਜੀ ਆਪਾਂ ਵੀ ਥੋੜ੍ਹੀਆਂ ਜਿਹੀਆਂ ਰੱਖ ਲਈਆਂ ਸੀਗੀਆਂ, ਹੋਣਗੀਆਂ ਜੀ ਡੇਢ ਦੋ ਕੁ ਸੌ ਪਾਥੀ ਬਸ, ਆਪਾਂ ਨੂੰ ਮੁੱਕਦੀ ਜੀ ਨਹੀਂ ਸਿਆਲੋਂ ਸਿਆਲ। ਅਤੇ ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਪਾਥੀਆਂ ਦਾ ਨਾਂ ਸੁਣ ਕੇ ਨਾ ਕਈ ਤਾਂ ਮੈਨੂੰ ਪਤਾ ਨਾ ਮੇਰੀਆਂ ਭੈਣਾਂ ਜਾਂ ਮੇਰੇ ਭਰਾ ਕਹਿੰਦੇ ਹੋਣਗੇ ਲੈ ਕੋਈ ਕੰਮ ਆ ਨਾ, ਪਰ ਸਿਆਲਾਂ 'ਚ ਦੇਖ ਲਓ ਜਦੋਂ ਜੇ ਕਿਸੇ ਦੇ ਅੱਗ ਚੱਲਦੀ ਆ ਨਾ, ਫਿਰ ਅਗਲਾ ਭੱਜ ਕੇ ਮੂਹਰੇ ਬਹਿੰਦਾ ਨਾ, ਅਗਲਾ ਕਹਿੰਦਾ ਸੇਕ ਲਈਏ। ਊਂ ਇਹਨੂੰ ਕਹਿਣਗੇ ਜੀ ਵਧੀਆ ਕੰਮ ਨਹੀਂ, ਪਰ ਸਿਆਲਾਂ 'ਚ ਦੇਖ ਲਓ ਫਿਰ ਇਹਦੀ ਕਿੰਨੀ ਲੋੜ ਪੈਂਦੀ ਹੈ ਨਾ। ਹਾਂਜੀ, ਚਲੋ ਜੀ, ਹੁਣ ਆਪਣੀਆਂ ਪਾਥੀਆਂ ਸਾਂਭੀਆਂ ਗਈਆਂ ਅਤੇ ਸਿਆਲਾਂ 'ਚ ਆਪਾਂ ਨੂੰ ਔਖਾ ਨਹੀਂ ਹੋਊਗਾ, ਕਿਉਂਕਿ ਸਿਆਲਾਂ 'ਚ ਪਾਥੀ ਬਹੁਤ ਮਹਿੰਗੀ ਹੋ ਜਾਂਦੀ ਹੈ ਜੀ। ਹਨੇਰੀ ਨਾਲ ਜੀ ਆਪਣੀ ਟੈਂਕੀ ਦਾ ਨਾ ਢੱਕਣ ਵੀ ਉੱਡ ਗਿਆ। ਉਹ ਜਿਹੜਾ ਵੱਡਾ ਸੀਗਾ ਉਹ Navjot ਤੋਂ ਟੁੱਟ ਗਿਆ, ਜਿਹੜਾ ਨਵਾਂ ਸੀਗਾ। ਦੇਖ ਲਓ ਕੀ ਕਰਨਾ, ਆਪਣਾ ਤਾਂ ਜੀ ਟੈਂਕੀ ਦਾ ਢੱਕਣ ਵੀ ਉੱਡ ਗਿਆ, ਹਨੇਰੀ ਇੰਨੀ ਸੀਗੀ। ਚਲ ਦੇਖ ਲਓ ਕਿ ਇਹਨੂੰ ਸਹੀ ਟੁੱਟ ਜੂਗਾ ਇਹ, ਚਲ ਦੇਖ ਲਓ ਫਿਰ। ਆਹ ਦੇਖੋ ਜੀ, ਹਨੇਰੀ ਨੇ ਕਿੰਨਾ ਦੇਖੋ ਮਿੱਟੀ ਨਾਲ ਕਿੰਨਾ ਬੁਰਾ ਹਾਲ, ਪਿੱਛੋਂ ਇੰਨੀ ਮਿੱਟੀ, ਬਾਹਲੀ ਮਿੱਟੀ ਆਉਂਦੀ ਹੈ ਜੀ ਪਿੱਛੋਂ ਜਾਂ ਹਨੇਰੀ ਨਾਲ ਬਾਹਲਾ ਬੁਰਾ ਹਾਲ ਹੋ ਜਾਂਦਾ। ਦੇਖੋ ਮਿੱਟੀ ਹੋਈ ਮਿੱਟੀ, ਸਵਾਹ ਨਾ ਜਿਹੜੀ ਖੇਤਾਂ ਵਿੱਚ ਲੱਗੀ ਹੋਈ ਅੱਗ ਜੀ ਦੀ, ਉਹਦੀ ਸਵਾਹ ਹੀ ਸਵਾਹ ਵਾ ਜੀ ਨਿਰੀ। ਆਹ Navjot ਜੀ ਕੱਲ੍ਹ ਨਾ ਪਤਾ ਨਹੀਂ ਕੀ ਕਰਨ ਲੱਗਿਆ ਨਾ, ਉਹ ਤੋਂ ਇੱਕ ਘੜਾ ਟੁੱਟ ਗਿਆ ਸੀ। ਕਹਿੰਦਾ ਮੰਮੀ ਕੁਛ ਕਹਿੰਦੀ ਤਾਂ ਨਹੀਂ, ਨੁਕਸਾਨ ਹੋ ਗਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਘੜਾ ਟੁੱਟ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਨਾ ਗਾਵਾਂ ਵਾਸਤੇ ਉੱਪਰੋਂ ਨਾ ਫਾਈਬਰ ਜਿਹੀ ਦੀ ਚੌਰਸ ਸੀ ਜਿਹੜੀ ਆਪਣੇ ਨੀਚੇ ਆ, ਦਿਖਾਉਂਦੇ ਆ ਜੀ, ਉਹਦੇ 'ਚ ਇਹਨਾਂ ਨੇ ਪਾਣੀ ਪਾਉਣਾ ਸੀਗਾ, ਨੀਚੇ ਲੈ ਕੇ ਚਲੇ ਗਿਆ ਸੀ ਇਹ ਫਾਈਬਰ ਜੀ ਰੱਖਿਆ ਸੀਗਾ ਜੀ। ਅਤੇ ਬਹੁਤ ਦੋ ਤਿੰਨ ਗਾਵਾਂ ਪਾਣੀ ਪੀਏ, ਇੱਕ ਤਾਂ ਜੀ ਆਪਣੇ ਰੋਜ਼ ਹੀ ਆਉਂਦੀ ਹੈ ਵਾਈਟ ਜਿਹੇ ਕਲਰ ਦੀ, ਅਤੇ ਕਹਿ ਕੇ ਗਿਆ ਸੀ ਮੰਮੀ ਅੱਜ ਵੀ ਜੇ ਮੁੱਕ ਗਿਆ ਪਾਣੀ ਭਰ ਦੀ। ਮੈਂ ਕਿਹਾ ਚਲੋ ਠੀਕ ਆ। ਅਤੇ ਆਹ ਜਿਹੜਾ ਦੂਸਰਾ ਘੜਾ ਵਾ ਜੀ, ਇਹਦਾ ਵੀ ਆਪਾਂ ਕੱਟ ਕੇ ਜੀ ਉੱਪਰ ਚਿੜੀਆਂ ਦੇ ਪਾਣੀ ਪੀਣ ਨੂੰ ਬਣਾ ਦਾਂਗੇ, ਕਿਉਂਕਿ ਆਪਣੇ ਪਹਿਲੋਂ ਟੁੱਟ ਗਏ ਨਾ ਜਿਹੜੇ ਸੀਗੇ ਗਮਲੇ ਹਵਾ ਨਾਲ ਪਾਣੀ ਵਾਲੇ।
ਪਰ ਜੀ ਜਿਹੜਾ ਚੂਚਿਆਂ ਵਾਲਾ ਡੱਬਾ ਪਿਆ ਨਾ, Navjot ਨੇ ਸਿੱਟਣ ਨਹੀਂ ਦਿੱਤਾ। ਕਹਿੰਦਾ ਮੰਮੀ ਸਿੱਟੀ ਨਾ, ਮੈਨੂੰ ਚੂਚੇ ਦੀ ਬਹੁਤ ਯਾਦ ਆਉਂਦੀ ਹੈ, ਇਹਨੂੰ ਤਾਂ ਇੱਕ ਪਿਆ ਰਹਿਣ ਦੇ। ਮੈਂ ਕਿਹਾ ਚੱਲ ਠੀਕ ਆ।
ਅੱਜ ਜੀ ਆਪਣੇ ਚੈਨਲ ਨੂੰ ਇੱਕ ਸਾਲ ਹੋ ਗਿਆ ਜੀ, ਅੱਜ ਬਾਈ ਮਈ ਆ ਜੀ। ਆਪਣੇ ਅੱਜ ਚੈਨਲ ਨੂੰ ਬਣੇ ਨੂੰ ਪੂਰਾ ਇੱਕ ਸਾਲ ਹੋ ਗਿਆ ਜੀ। ਅਤੇ ਪਲੀਜ਼ ਆਪਣੀ ਸਪੋਰਟ ਆਈ ਬਣਾ ਕੇ ਰੱਖਿਓ ਜੀ। ਅਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਦਿਲੋਂ ਧੰਨਵਾਦ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜੀ ਹਲੇ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ।
ਦੇਖਦੇ ਹਾਂ ਜੀ ਇਹ ਪੂਰਾ ਗੋਲ ਆਪਣਾ ਜੀ ਆਊਗਾ ਕਿ ਕਿਤੇ ਵਿੱਚ ਵਿਚਾਲੇ ਤਿਲਕ ਜੂਗਾ, ਦੇਖਦੇ ਹਾਂ ਜੀ। ਗੋਲ ਨਿਕਲਿਆ ਵੇ ਤਾਂ ਵਧੀਆ ਗੱਲ ਹੈ ਜੀ, ਚਿੜੀਆਂ ਦੇ ਪਾਣੀ ਵਾਸਤੇ ਜੀ ਵਧੀਆ ਵਾ ਜੀ, ਕਿਉਂਕਿ ਪਹਿਲੋਂ ਆਪਣੇ ਨੇਰੀ ਜੇ ਵਧੀਆ ਐਨ ਗੋਲ ਨਿਕਲਿਆ ਨੀਚੇ ਵਾਲਾ ਚੁੱਲ੍ਹਾ ਬਣਾਉਣ ਦੇ ਕੰਮ ਆ ਜਾਊਗਾ ਨਾ, ਗਲ ਜਿਹਾ ਤਾਂ। ਜਿਹੜਾ ਨੀਚੇ ਵਾਲਾ ਜੀ ਆਪਣਾ ਜੇ ਵਧੀਆ ਨਿਕਲ ਗਿਆ ਦੇਖਾਂਗੇ ਜੀ ਆਪਾਂ ਇੱਥੇ ਚੁੱਲ੍ਹਾ ਬਣਾ ਕੇ ਜੀ, ਜਿਹੜਾ ਚੱਕਵਾਂ ਚੁੱਲ੍ਹਾ ਕਹਿ ਦਿੰਦੇ ਆ ਜੀ, ਉਹ ਬਣਾਵਾਂਗੇ ਜੀ ਆਪਾਂ। ਹਾਂਜੀ, ਇਹ ਘੜਾ ਨਾ ਆਪਣੇ ਉਦੋਂ ਕੰਮ ਆਉਂਦਾ ਜਦੋਂ ਆਪਾਂ ਗੁੱਗੇ ਦਾ ਮੱਥਾ ਟੇਕਦੇ ਹਾਂ ਜੀ, ਉਦੋਂ ਜੀ ਅਸੀਂ ਘੜੇ 'ਤੇ ਵੱਟ ਕੇ ਸੇਮੀਆਂ ਦਾ ਫਿਰ ਮੱਥਾ ਟੇਕਦੇ ਹੁੰਦੇ ਹਾਂ ਜੀ। ਪਾਣੀ ਲਿਆ ਕੇ ਦੇਵਾਂ? ਮੈਨੂੰ ਤਾਂ ਇੱਦਾਂ ਹੀ ਲੱਗੀ ਜਾਂਦਾ ਸੀ ਕਿਤੇ ਵਿੱਚ ਵਿਚਾਲੇ ਟੁੱਟ ਨਾ ਜਾਵੇ, ਵੀ ਸਹੀ ਸਲਾਮਤ ਨਿਕਲੇ, ਪਰ ਸ਼ੁਕਰ ਹੈ ਜੀ ਸਹੀ ਸਲਾਮਤ ਹੀ ਨਿਕਲੂਗਾ। ਹਾਂਜੀ, ਆਪਣਾ ਫਾਈਨਲ ਹੋ ਗਿਆ ਬਣ। ਇਹਦੇ ਤੇ ਰੱਖਿਓ, ਇੱਦਾਂ ਵੀ ਰੱਖ ਸਕਦੇ ਆ ਨਾ ਆਪਾਂ, ਹਨਾ, ਵੀ ਨਾਲ ਹਿੱਲੂਗਾ ਨਹੀਂ, ਐਂ ਵੀ ਨਾਲ ਸੋਹਣਾ ਲੱਗਦਾ। ਪੈਰ ਕਰਿਓ ਪਰੇ ਨੂੰ, ਵੀ ਨਾਲ ਸੋਹਣਾ ਲੱਗਦਾ ਨਾ। ਰਹਿਣ ਤੋਂ ਬਾਅਦ ਟੁੱਟ ਨਾ ਜਾਵੇ ਕਿਤੇ।
ਬਹੁਤ ਜ਼ਿਆਦਾ
ਜੇ ਉੱਪਰ ਰੱਖੋਗੇ ਨਾ ਫਿਰ ਟੁੱਟ ਜਾਂਦਾ, ਇਸ ਕਰਕੇ ਨੀਚੇ ਜਿਹੀ ਰੱਖ ਦਿਓ, ਉੱਪਰ ਨਾ ਰੱਖਿਓ, ਛੱਤ ਉਹਦੇ ਤੇ ਕੰਧ ਤੇ ਨਾ ਰੱਖਿਓ। ਉਹ ਹਾਂ, ਇੱਥੇ ਵੀ ਠੀਕ ਆ, ਇੱਥੇ ਵੀ ਇਹਦੇ ਤੇ ਵੀ ਨਾ, ਨਾਲੇ ਉਹ ਭਾਰੀ ਆ, ਨਾਲੇ ਪਾਣੀ ਨਾ ਭਰ ਜੂਗੀ ਨਾ।
ਟੋਆ ਟੋਆ ਪੀ ਜਾਊਗਾ।
ਉਹੀ ਤਾਂ ਹੈ। ਦੇਖੋ ਜੀ ਹਵਾ ਕਿੰਨੀ ਸੋਹਣੀ ਲੱਗਦੀ ਹੈ, ਤੇ ਮੂਹਰੇ ਪਲਾਟ ਵੀ ਸਾਫ਼ ਕਰਤਾ ਨਾ, ਕਿੰਨਾ ਸੋਹਣਾ ਲੱਗਦਾ ਨਾ। ਕਹਿੰਦੇ ਬੱਚਿਆਂ ਦੇ ਖੇਡਣ ਵਾਸਤੇ, ਬੱਚਿਆਂ ਨੇ ਜੀ ਕਰ ਲਿਆ ਸਾਫ਼। ਪਾਈਪ ਜੀ ਨਵੂ ਨੀਚੇ ਲੈ ਗਿਆ ਸੀਗਾ, ਬਸ ਨੀਚੇ ਚੱਕ ਕੇ ਲਿਆਉਣ ਦੇ ਮਾਰਿਆਂ ਨੇ ਇਹਨਾਂ ਨੇ ਕੱਪ ਨਾਲ ਹੀ ਭਰ ਦੇਣਾ ਜੀ। ਕਹਿੰਦੇ ਗਰਮੀ ਬਹੁਤ ਹੁੰਦੀ ਆ, ਜਾਨਵਰ ਪੀ ਲੈਣਗੇ ਜੀ। ਗਾਂ ਤਾਂ ਜੀ ਆਪਣੇ ਇੱਕ ਰੋਜ਼ ਹੀ ਆਉਂਦੀ ਹੁੰਦੀ ਹੈ, ਚੰਗੀ ਹੁੰਦੀ ਆ, ਕਹਿੰਦੇ ਹੁੰਦੇ ਘਰੇ ਗਾਂ ਆਉਣੀ, ਤੇ ਉਹਨੇ ਚਾਰ ਵਜੇ ਆਉਣਾ ਹੀ ਆਉਣਾ ਜੀ, ਚਾਰ ਕੁ ਵਜੇ ਆਉਂਦੀ ਹੁੰਦੀ ਹੈ ਜੀ। ਹਵਾ ਨਾਲ ਪਾਣੀ ਦੇਖੋ ਜੀ ਕਿਵੇਂ ਛੱਲਾਂ ਮਾਰ ਰਿਹਾ ਜੀ, ਹਵਾ ਨਾਲ ਤਾਂ ਕੁਛ ਪਾਣੀ ਡੋਲੀ ਜਾਂਦਾ ਵਾ ਜੀ, ਹਵਾ ਚੱਲਦੀ ਹੈ ਨਾ। ਹਾਂਜੀ, ਗਰਮੀਆਂ 'ਚ ਨਾ ਸਾਰੇ ਜਣੇ ਕੱਚੀ ਲੱਸੀ ਬਣਾ ਕੇ ਪੀਆ ਕਰੋ ਜੀ। ਮੈਂ ਤਾਂ ਇੱਕ ਅੱਧੀ ਵਾਰੀ ਪੀਓ ਹੀ ਲੈਂਦੀ ਹਾਂ ਜੀ ਦਿਹਾੜੀ 'ਚ, ਇੱਕ ਜਾਂ ਦੋ ਵਾਰੀ ਤਾਂ ਪੀਓ ਹੀ ਲੈਂਦੀ ਹਾਂ ਜੀ।
ਅੱਗੇ ਜੀ ਸਾਰੇ ਜਣੇ ਕੱਚੀ ਲੱਸੀ ਪੀਂਦੇ ਹੁੰਦੇ ਸੀ ਨਾ, ਬਾਲਟੀ ਭਰ ਕੇ ਰੱਖ ਲੈਣੀ ਜੀ, ਰਾਤ ਨੂੰ ਸਾਰੇ ਕੱਚੀ ਲੱਸੀ ਹੋਈ ਜੀ ਪੀਂਦੇ ਸੀ ਰੋਟੀ ਨੂੰ। ਤੇ ਅੱਜ ਕੱਲ੍ਹ ਤਾਂ ਕੋਈ ਇਕੱਠੇ ਛੇਤੀ ਰੋਟੀ ਹੀ ਨਹੀਂ ਖਾਂਦਾ ਹੈਗਾ ਜੀ ਰਾਤ ਨੂੰ, ਤੇ ਲੱਸੀ ਤਾਂ ਕਿਹਨੇ ਪੀਣੀ ਹੈ ਜੀ। ਪਹਿਲੋਂ ਵਾਲੇ ਨਾ ਸਮੇਂ ਰਹੇ ਹੀ ਨਹੀਂ ਗੇ ਹੁਣ ਤਾਂ ਜੀ।
ਰੋਟੀ ਨੂੰ ਤਾਂ ਜੀ ਆਪਾਂ ਅੱਜ ਲੇਟ ਹੀ ਹੋ ਗਏ। ਪਹਿਲਾਂ ਮੈਨੂੰ ਇਹ ਸੀਗਾ ਵੀ ਚਲੋ ਹਵਾ ਚੱਲਦੀ ਆ, ਵੀ ਠੰਡੇ ਠੰਡੇ ਆਪਾਂ ਪਾਥੀਆਂ ਆਪਣੀਆਂ ਸਾਂਭ ਦਈਏ ਜੀ। ਪਹਿਲਾਂ ਆਪਾਂ ਉਹ ਸਾਂਭੀਆਂ ਜੀ, ਫਿਰ ਮੈਂ ਕਿਹਾ ਚਲ ਜਲਦੀ ਜਲਦੀ ਹੁਣ ਆਪਾਂ ਰੋਟੀ ਬਣਾ ਲਈਏ ਜੀ। ਟਾਈਮ ਬਹੁਤ ਹੋ ਗਿਆ ਸੀਗਾ ਅੱਜ ਰੋਟੀ ਨੂੰ।
ਆਪਾਂ ਵੀ ਜੀ ਅੱਜ ਕੱਚੀ ਲੱਸੀ ਬਣਾਈ ਲਈ ਤੇ ਆਪਾਂ ਕੱਲ੍ਹ ਬਣਾਏ ਸੀ ਜੀ ਕਾਲੇ ਛੋਲੇ ਬਣਾਉਂਦੇ ਹੁੰਦੇ ਆ। ਤੇ ਨਾ ਇੱਦਾਂ ਜੀ ਪਾਣੀ ਹੱਥੀਂ ਰੋਟੀਆਂ ਕੌਣ ਕੌਣ ਲਾ ਕੇ ਖਾਣ ਦਾ ਸ਼ੌਕੀਨ ਆ ਜੀ। ਅੱਜ ਮੈਂ ਵੀ ਇੱਕ ਪਾਣੀ ਹੱਥੀਂ ਲਾਈ ਸੀਗੀ, ਮੈਂ ਚਲੋ ਅੱਜ ਪਾਣੀ ਹੱਥ। ਆ ਜਾਓ ਜੀ ਤੁਸੀਂ ਵੀ ਸਾਰੇ ਜਣੇ ਖਾ ਲਓ ਜੀ। ਲੈ ਲਓ ਤੁਸੀਂ ਲੈਣੀ ਜੇ ਆਹ ਵਾਲੀ ਰੋਟੀ। ਨਹੀਂ ਤੁਰ ਕੇ ਨਹੀਂ ਆਏ ਅੱਜ? ਹੈਂ, ਕਹਿੰਦੇ ਸੀ ਤੁਰ ਕੇ ਆਉਂਗੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੁਣ ਤਾਂ ਬੁਲਾਈ ਨਹੀਂ ਹਲੇ।
ਨਾ ਬੁਲਾਓ ਫਿਰ ਤੁਸੀਂ।
ਚੂਚੇ ਪਿੱਛੇ ਜੀ ਮੇਰੇ ਨਾਲ ਗੁੱਸੇ ਆ ਜੀ। ਸਤਿ ਸ਼੍ਰੀ ਅਕਾਲ ਤਾਂ ਬੁਲਾਤੀ ਸੀ ਜਾਣ ਕੇ, ਕਹਿੰਦਾ ਮੈਂ ਨਹੀਂ ਬੁਲਾਉਂਦਾ।
ਕੋਈ ਕਾਰਾ ਕਰਕੇ ਆਇਆ? ਚਲੋ ਆ ਜਾਓ।
ਇਹ ਸੰਗਲ ਵਾਲੀ ਕਿਸੇ ਦੀ ਆ ਨਾ।
ਇੱਕ ਤਾਂ ਪੀ ਕੇ ਚਲੀ ਗਿਆ, ਉਹਦੇ ਪੀ ਰਹੀ ਹੈ ਪਾਣੀ।
ਇੱਕ ਸੰਗਲ ਵਾਲੀ ਆ ਦੇ ਇੱਧਰ।
ਹੂੰ, ਉਹੀ ਆ, ਵਧੀਆ ਕੰਮ ਆ ਤੂੰ ਕੀਤਾ, ਪਾਣੀ ਪੀਂਦੀਆਂ ਨੇ ਵਿਚਾਰੀਆਂ। ਹਾਂਜੀ, ਦੇਖੋ ਜੀ, ਰੋਜ਼ ਹੀ ਗਊ ਮਾਤਾ ਜੀ ਪਾਣੀ ਪੀ ਕੇ ਜਾਂਦੀਆਂ ਨੇ ਆਪਣੇ ਪੂਰਾ।
ਹਲੇ ਆਉਣਗੇ ਉੱਥੋਂ।
ਬਸ ਇਹਨਾਂ ਦੇ ਇਹੀ ਟਾਈਮ ਆ ਜੀ, ਤਿੰਨ ਕੁ ਵਜੇ ਆਉਂਦੀਆਂ ਹੁੰਦੀਆਂ ਨੇ ਇਹ।
ਇਹ ਤਾਂ ਦੂਜੀਆਂ ਨੇ, ਹਲੇ ਆਉਣੀਆਂ ਚਿੱਟੀਆਂ।
ਹੂੰ, ਇੱਕ ਹਜੇ ਆਊਗੀ ਜੀ, ਜਿਹੜੀ ਇੱਕ ਆਉਂਦੀ ਹੁੰਦੀ ਉਹ ਚਾਰ ਵਜੇ ਆਉਂਦੀ ਹੈ ਨਾ ਨਵੂ? ਚਾਰ ਵਜੇ ਆਉਂਦੀ ਹੈ ਨਾ? ਚਾਰ ਵਜੇ ਆਉਂਦੀ ਹੈ ਪਲਾਟ 'ਚ।
ਉਹ ਪਲਾਟ।
ਹਾਂਜੀ, ਤੁਸੀਂ ਵੀ ਸਾਰੇ ਜਣੇ ਜੀ ਇੱਦਾਂ ਪਾਣੀ ਪਾ ਕੇ ਰੱਖਿਆ ਕਰੋ, ਗਾਵਾਂ ਵਗੈਰਾ ਪੀ ਲੈਂਦੀਆਂ ਨੇ, ਗਰਮੀ ਬਹੁਤ ਹੁੰਦੀ ਆ। ਇੱਕ ਦਿਨ ਗਾਂ ਆਈ ਸੀ ਜੀ, ਅਸੀਂ ਪਾਤਾ ਅਤੇ ਸਾਨੂੰ ਪਤਾ ਲੱਗ ਗਿਆ ਵੀ ਉਹ ਇੰਨੇ ਵਜੇ ਆਉਂਦੀ ਆ। ਇੱਕ ਦੋ ਦਿਨ ਵਾਰੀ ਆਈ ਤਾਂ ਫਿਰ ਹੁਣ ਆਪਾਂ ਰੋਜ਼ ਹੀ ਇੱਦਾਂ ਪਾ ਕੇ ਰੱਖ ਦਿੰਦੇ ਹਾਂ। ਚਲੋ ਉਹਨਾਂ ਨੂੰ ਵੀ ਪਤਾ ਲੱਗ ਗਿਆ ਜੀ ਪਾਣੀ ਦਾ ਅਤੇ ਉਹ ਵੀ ਪਾਣੀ ਪੀ ਲੈਂਦੀਆਂ ਨੇ ਜੀ। ਅਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਨਾ ਜੀ ਪਲੀਜ਼। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।